ਇਸ ਪ੍ਰੈਸ ਵਾਰਤਾ ਦੇ ਵਿੱਚ ਬਹੁਤ ਹੀ ਸ਼ਾਰਟ ਨੋਟਿਸ ਦੇ ਉੱਤੇ ਪਹੁੰਚੇ ਸਾਰੇ ਹੀ ਸਤਿਕਾਰਯੋਗ ਮੀਡੀਆ ਅਦਾਰਿਆਂ ਦੇ ਸੱਜਣਾਂ ਦਾ ਮੈਂ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਪਹੁੰਚਣ ਤੇ ਸਵਾਗਤ ਕਰਦਾ, ਨਿੱਘਾ ਜੀ ਆਇਆਂ ਆਖਦਾ। ਸਾਰੀਆਂ ਸੰਗਤਾਂ ਦਾ, ਮੀਡੀਆ ਅਦਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਡੀ ਗੱਲ ਨੂੰ ਸੰਗਤਾਂ ਦੇ ਅੱਗੇ ਔਰ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਿੱਖ ਜਗਤ ਦੇ ਅੱਗੇ ਰੱਖਣ ਵਾਸਤੇ ਇੱਥੇ ਹਾਜ਼ਰ ਹੋਏ ਹੋ। ਕੱਲ੍ਹ ਮੁਕਤਸਰ ਸਾਹਿਬ ਦੇ ਵਿੱਚ ਮਾਘੀ ਦੀਆਂ ਕਾਨਫਰੰਸਾਂ ਸੀ, ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਕਾਨਫਰੰਸਾਂ ਕੀਤੀਆਂ ਗਈਆਂ। ਉੱਥੇ ਆਮ ਆਦਮੀ ਪਾਰਟੀ ਦੀ ਵੀ ਸਿਆਸੀ ਕਾਨਫਰੰਸ ਸੀ, ਜਿੱਥੇ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਆਪਣੀ ਸਪੀਚ ਦੇ ਵਿੱਚ ਆਖਿਆ ਕਿ ਤਿੰਨ ਸੌ ਅਠਾਈ ਸਰੂਪ ਜੋ ਲਾਪਤਾ ਹੋਏ ਸਨ, ਜੋ ਮਸਲਾ ਬੜੇ ਲੰਮੇ ਸਮੇਂ ਤੋਂ ਸਿੱਖ ਜਗਤ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਬੰਗਿਆ ਦੇ ਨੇੜੇ ਇੱਕ ਸਥਾਨ ਤੋਂ ਨਵਾਂਸ਼ਹਿਰ ਜ਼ਿਲ੍ਹੇ ਦੇ ਵਿੱਚ ਬਰਾਮਦ ਕਰ ਲਏ ਗਏ, ਪ੍ਰਾਪਤ ਕਰ ਲਏ ਗਏ। ਇਸ ਤੋਂ ਅੱਗੇ ਉਹ ਕਹਿੰਦੇ ਨੇ ਕਿ ਤੀਹਾਂ ਸਰੂਪਾਂ ਦਾ ਪ੍ਰਬੰਧਕਾਂ ਦੇ ਪਾਸ ਰਿਕਾਰਡ ਹੈ ਤੇ ਬਾਕੀ ਸਰੂਪਾਂ ਦਾ ਉਹਨਾਂ ਦੇ ਕੋਲ ਰਿਕਾਰਡ ਨਹੀਂ ਹੈ। ਅਗਲੀ ਗੱਲ ਉਹਨਾਂ ਨੇ ਕੀਤੀ ਕਿ ਇੱਥੇ ਤੀਹਾਂ ਸਰੂਪਾਂ ਦਾ ਜਿਹੜਾ ਰਿਕਾਰਡ ਹੈ, ਉਹਦੇ ਵਿੱਚ ਵੀ ਬਹੁਤ ਸਾਰੇ ਸਰੂਪ ਐਸੇ ਨੇ ਜਿਹੜੇ ਅਲਾਟ ਹੋਰ ਅਸਥਾਨਾਂ ਦੇ ਨਾਂ ਤੇ ਹੋਏ ਆ ਤੇ ਉਹ ਇੱਥੇ ਨੇ। ਇਸ ਤਰ੍ਹਾਂ ਦੀ ਸਟੇਟਮੈਂਟ ਇੱਕ ਸੂਬੇ ਦੇ ਮੁਖੀ ਨੂੰ ਦੇਣੀ ਨਹੀਂ ਚਾਹੀਦੀ। ਸਾਨੂੰ ਨਹੀਂ ਪਤਾ ਵੀ ਕੀ ਮਜਬੂਰੀ ਰਹੀ ਹੈ ਮੁੱਖ ਮੰਤਰੀ ਸਾਹਿਬ ਦੀ, ਕਿਉਂਕਿ ਇਹੋ ਜਿਹੀ ਸਟੇਟਮੈਂਟ ਜਦੋਂ ਸੂਬੇ ਦਾ ਮੁਖੀ ਜਾਰੀ ਕਰਦਾ ਹੈ ਤੇ ਇਹ ਇੱਕ ਤਰ੍ਹਾਂ ਦੇ ਨਾਲ ਲਾਅ ਐਂਡ ਆਰਡਰ the situation ਖੜ੍ਹੀ ਹੋ ਜਾਂਦੀ ਹੈ। ਮੁੱਖ ਮੰਤਰੀ ਸਾਹਿਬ ਨੇ ਸਟੇਜ ਤੋਂ ਬਿਆਨ ਦੇ ਦਿੱਤਾ, ਬਹੁਤ ਹੀ ਜ਼ਿੰਮੇਵਾਰ ਵਿਅਕਤੀ ਨੇ, ਉਹ ਸਟੇਟ ਨੂੰ ਲੀਡ ਕਰ ਰਹੇ ਨੇ, ਉਹਨਾਂ ਨੇ ਸਟੇਟਮੈਂਟ ਜਾਰੀ ਕਰ ਦਿੱਤੀ। ਉਸ ਤੋਂ ਬਾਅਦ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਸਿੱਖ ਜਗਤ ਨੇ, ਸਿੱਖ ਸੰਗਤਾਂ ਨੇ ਉਹਨਾਂ ਦੀ ਸਟੇਟਮੈਂਟ ਨੂੰ ਸੁਣਿਆ। ਹੁਣ ਜਿਹੜੀਆਂ ਸੰਗਤਾਂ ਇਸ ਸਥਾਨ ਤੋਂ ਜਾਂ ਇਸ ਸਥਾਨ ਦੇ ਪ੍ਰਬੰਧਾਂ ਤੋਂ ਜਾਂ ਇਸ ਸਥਾਨ ਦੇ ਚਲਾਏ ਜਾ ਰਹੇ ਕਾਰਜਾਂ ਤੋਂ ਅਵੇਅਰ ਨਹੀਂ ਸਨ, ਉਹਨਾਂ ਦੇ ਮਨ ਵਿੱਚ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਨੂੰ ਸੁਣ ਕੇ ਪਹਿਲਾ ਜੋ ਪ੍ਰਭਾਵ ਗਿਆ ਉਹ ਇਹ ਹੈ ਕਿ ਸ਼ਾਇਦ ਇਹ ਕੋਈ ਦੰਭੀ ਪਖੰਡੀ ਡੇਰਾ ਹੈ ਜਿੱਥੇ ਕਿ ਕੋਈ ਸਾਧ ਬੈਠਾ ਹੈ ਗੱਦੀ ਲਾ ਕੇ, ਉਹ ਪੁੱਛਾਂ ਕੱਢਦਾ ਹੈ ਜਾਂ ਜਿਸ ਤਰ੍ਹਾਂ ਦੀਆਂ ਦੰਭੀ ਪਖੰਡੀ ਚੀਜ਼ਾਂ ਕਰਦੇ ਨੇ, ਉਹੋ ਜਿਹਾ ਇਹ ਡੇਰਾ ਹੈ ਤੇ ਇੱਥੇ ਇੱਕ ਸੌ ਉਣਹੱਤਰ ਸਰੂਪ ਜਿਹੜੇ ਉਹ ਮੁੱਖ ਮੰਤਰੀ ਸਾਹਿਬ ਨੇ ਬਰਾਮਦ ਕਰ ਲਏ। ਹੁਣ ਜਦੋਂ ਇਹੋ ਜਿਹੀ ਗੱਲ ਸਿੱਖ ਸੰਗਤ ਦੇ ਮਨ ਦੇ ਵਿੱਚ ਜਾਊਗੀ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਸਾਰੀਆਂ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਰੋਸ ਪੈਦਾ ਹੋਊਗਾ। ਦੂਸਰੇ ਪਾਸੇ ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਵਿੱਚ ਆਸਥਾ ਰੱਖਣ ਵਾਲੇ ਇਸ ਸਥਾਨ ਨਾਲ ਜੁੜੀਆਂ ਸੰਗਤਾਂ ਦਾ ਵੀ ਠਾਠਾ ਮਾਰਦਾ ਇਕੱਠ ਹੈ, ਬਹੁਤ ਵੱਡਾ ਸਮੁੰਦਰ ਹੈ। ਕੱਲਾ ਦੁਆਬਾ ਨਹੀਂ, ਮਾਲਵਾ ਤੇ ਮਾਝਾ ਤੇ ਪੁਆਧ ਦੇ ਵਿੱਚ ਵੀ ਸੰਗਤਾਂ ਨੇ ਜੋ ਇਸ ਸਥਾਨ ਦੇ ਨਾਲ ਭਾਵਨਾਤਮਕ ਤੌਰ ਤੇ ਜੁੜੀਆਂ ਨੇ। ਔਰ ਮੁੱਖ ਮੰਤਰੀ ਸਾਹਿਬ ਦੀ ਇਸ ਸਟੇਟਮੈਂਟ ਨੇ ਉਹਨਾਂ ਸੰਗਤਾਂ ਨੂੰ ਵੀ ਆਹਤ ਕੀਤਾ। ਕਿਤੇ ਨਾ ਕਿਤੇ ਮੈਂ ਸਮਝਦਾ ਵੀ ਇਸ ਤਰ੍ਹਾਂ ਦਾ ਸਟੇਟਮੈਂਟ ਜਿਹੜੀ ਦਿੱਤੀ ਗਈ ਹੈ, ਇਹਦੇ ਨਾਲ ਕੋਈ ਖੂਨੀ ਝੜਪ ਵੀ ਹੋ ਸਕਦੀ ਸੀ, ਕੋਈ ਟਕਰਾਅ ਵੀ ਹੋ ਸਕਦਾ ਸੀ, ਪਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਸ਼ੁਕਰਾਨਾ ਹੈ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਮਹਾਂਪੁਰਖਾਂ ਦਾ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ, ਪਰ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ, ਕਿਉਂਕਿ ਇਹੋ ਜਿਹੀ ਸਟੇਟਮੈਂਟ ਦੇ ਕੇ ਤੇ ਫਿਰ ਆਪਾਂ ਚੁੱਪ ਕਰ ਜਾਂਦੇ ਹਾਂ, ਸੰਗਤਾਂ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ, ਸੰਗਤਾਂ ਆਹਤ ਹੁੰਦੀਆਂ ਨੇ ਤੇ ਟਕਰਾਅ ਵੀ ਪੈਦਾ ਹੋ ਸਕਦਾ। ਜਿਹੜੀ ਮੁੱਖ ਮੰਤਰੀ ਸਾਹਿਬ ਦੀ ਸਟੇਟਮੈਂਟ ਹੈ, ਇਹਦੇ ਬਾਰੇ ਜੇ ਮੈਂ ਗੱਲ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਵੀ ਐਸ I T ਨੇ ਮੁੱਖ ਮੰਤਰੀ ਸਾਹਿਬ ਨੂੰ ਗਲਤ ਰਿਪੋਰਟ ਦੇ ਦਿੱਤੀ। ਮੈਂ ਸਮਝਦਾ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਮੁੱਖ ਮੰਤਰੀ ਸਾਹਿਬ ਦਾ ਡਾਇਲੋਗ ਚੱਲ ਰਿਹਾ ਸੀ। ਤਰ੍ਹਾਂ ਤਰ੍ਹਾਂ ਦੀਆਂ ਸਟੇਟਮੈਂਟਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਮੁੱਖ ਮੰਤਰੀ ਸਾਹਿਬ ਜਾਰੀ ਕਰ ਰਹੇ ਸੀ, ਜਦ ਕਿ ਸਰਕਾਰ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ ਇਹ ਖੇਤਰ ਨਹੀਂ ਹੈ। ਇਹ ਖੇਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਔਰ ਕੁੱਲ ਦੁਨੀਆ ਵਿੱਚ ਬੈਠਾ ਸਿੱਖ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਆਸਥਾ ਰੱਖਦਾ, ਉਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੁੰਦਾ ਹੈ। ਸ੍ਰੀ ਦਰਬਾਰ ਸਾਹਿਬ ਸਾਡਾ ਕੇਂਦਰੀ ਸਥਾਨ ਹੈ, ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਰਵਉੱਚ ਸਥਾਨ ਹੈ, ਸੁਪਰੀਮ ਪਾਵਰ ਹੈ। ਉਹ ਕਿਸੇ ਵਿਅਕਤੀ ਵਿਸ਼ੇਸ਼ ਦਾ ਤਖਤ ਨਹੀਂ। ਵਿਅਕਤੀ ਵਿਸ਼ੇਸ਼ ਦੇ ਤਖਤ ਪੰਜਾਂ ਸਾਲਾਂ ਬਾਅਦ ਬਦਲ ਜਾਂਦੇ ਨੇ, ਪਰ ਇਹ ਅਕਾਲ ਦਾ ਤਖਤ ਹੈ। ਮੈਂ ਸਮਝਦਾ ਕਿ ਜਦੋਂ ਮੁੱਖ ਮੰਤਰੀ ਸਾਹਿਬ ਨੇ ਇਹ ਮਹਿਸੂਸ ਕੀਤਾ ਕਿ ਉਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਸਟੇਟਮੈਂਟਾਂ ਉਹਨਾਂ ਦੇ ਰਾਜਨੀਤਿਕ ਨੁਕਸਾਨ ਦਾ ਕਾਰਨ ਬਣਦੀਆਂ ਜਾ ਰਹੀਆਂ, ਉਹਨਾਂ ਨੇ ਹੜਬੜੀ ਦੇ ਵਿੱਚ, ਕਿਉਂਕਿ ਅੱਜ ਮੁੱਖ ਮੰਤਰੀ ਸਾਹਿਬ ਦੀ ਪੇਸ਼ੀ ਹੈ, ਹੁਣ ਤੋਂ ਕੁਝ ਸਮੇਂ ਬਾਅਦ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਹੈ, ਉਹਨਾਂ ਨੇ ਇੱਕ ਸ਼ੋਸ਼ਾ ਛੱਡ ਦਿੱਤਾ ਕਿ ਕੁੱਲ ਦੁਨੀਆ ਦੀ ਜੋ ਨਜ਼ਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਟਿਕੀ ਹੋਈ ਸੀ ਕਿ ਅੱਜ ਅਕਾਲ ਤਖਤ ਸਾਹਿਬ ਤੋਂ ਕਿਹੋ ਜਿਹੇ ਸਵਾਲ ਕੀਤੇ ਜਾਣੇ ਆ ਸਕੱਤਰੇਤ ਦੇ ਵਿੱਚ, ਮੁੱਖ ਮੰਤਰੀ ਸਾਹਿਬ ਨੇ ਕੀ ਜਵਾਬ ਦੇਣੇ ਆ, ਉਹਦੇ ਤੋਂ ਧਿਆਨ ਡਾਈਵਰਟ ਕਰਨ ਵਾਸਤੇ ਇਸ ਤਰ੍ਹਾਂ ਦਾ ਗੈਰ ਜ਼ਿੰਮੇਵਾਰਾ ਬਿਆਨ ਦਿੱਤਾ ਗਿਆ। ਹੁਣ ਮੈਂ ਤੁਹਾਨੂੰ ਡਿਟੇਲ ਸਾਂਝੀ ਕਰਦਾ। ਇਹਦੇ ਵਿੱਚ ਕੋਈ ਝੂਠ ਨਹੀਂ ਕਿ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੇ ਵਿੱਚ ਇੱਕ ਸੌ ਉਣਹੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਮੌਜੂਦ ਨੇ। ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਸ਼੍ਰੀ ਹਜੂਰ ਨਾਭ ਕਮਲ ਰਾਜਾ ਸਾਹਿਬ ਜੀ ਦਾ ਪਵਿੱਤਰ ਆਗਮਨ, ਉਹਨਾਂ ਦਾ ਜਨਮ ਸੱਤ ਫੱਗਣ ਅਠਾਰਾਂ ਸੌ ਬਾਹਠ ਈਸਵੀ ਨੂੰ ਤਿੰਨ ਵੱਜ ਕੇ ਪੱਚੀ ਮਿੰਟ ਸਤਾਰਾਂ ਸਕਿੰਟ ਤੇ ਦਿਨ ਐਤਵਾਰ ਅੰਮ੍ਰਿਤ ਵੇਲੇ ਪਿੰਡ ਬੱਲੋਵਾਲ, ਜੋ ਉਹਨਾਂ ਦਾ ਨਾਨਕਾ ਪਿੰਡ ਇੱਥੋਂ ਦਸ ਕਿਲੋਮੀਟਰ ਤੇ ਹੈ, ਉੱਥੇ ਹੋਇਆ। ਸਤਾਰਾਂ ਭਾਦੋ ਉੱਨੀ ਸੌ ਚਾਲੀ ਨੂੰ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਸੰਸਕਾਰ ਹੋਇਆ, ਉਹ ਸੱਚਖੰਡ ਗਮਨ ਕਰਦੇ ਨੇ। ਆ ਸਾਹਮਣੇ ਰਸੋਖਾਨਾ ਸਾਹਿਬ ਦੇ ਵਿੱਚ ਜੋ ਸਮਾਧ ਬਣੀ ਹੋਈ ਹੈ, ਇੱਥੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਪੰਜ ਭੂਤਿਕ ਸਰੀਰ ਦਾ ਸੰਗਤਾਂ ਸੰਸਕਾਰ ਕਰਦੀਆਂ ਨੇ।
ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਇਹ ਜੋ ਅਸਥਾਨ ਹੈ ਜਿੱਥੇ ਹਜ਼ੂਰ ਦਾ ਸੰਸਕਾਰ ਕੀਤਾ ਗਿਆ, ਇਹ ਸੰਸਕਾਰ ਤੋਂ ਬਾਅਦ ਹੋਂਦ ਵਿੱਚ ਆਉਂਦਾ ਹੈ, ਪਰ ਜਿਹੜਾ ਇਹ ਰਸੋਖਾਨਾ ਸਾਹਿਬ ਹੈ ਇਹ ਬਹੁਤ ਪਹਿਲਾਂ ਹੋਂਦ ਵਿੱਚ ਆਉਂਦਾ ਹੈ। ਉੱਨੀ ਸੌ ਸੋਲਾਂ ਦੇ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਜਦੋਂ ਇਸ ਸੰਸਾਰ ਦਾ ਕਲਿਆਣ ਕਰਦੇ ਹੋਏ ਸੰਸਾਰ ਤੇ ਵਿਚਰ ਰਹੇ ਸਨ, ਉਹਨਾਂ ਨੇ ਇੱਥੇ ਰਸੋਖਾਨਾ ਸਾਹਿਬ ਦੀ ਨੀਂਹ ਰੱਖੀ। ਰਸੋਖਾਨਾ, ਅਸੀਂ ਰਸੋਈ ਸ਼ਬਦ ਵੀ ਵਰਤਦੇ ਹਾਂ ਘਰਾਂ ਦੇ ਵਿੱਚ ਜਿੱਥੇ ਸਾਡਾ ਪ੍ਰਸ਼ਾਦਾ ਤਿਆਰ ਹੁੰਦਾ। ਇਹ ਰਸੋਖਾਨਾ ਸੀ। ਸੰਗਤਾਂ ਦੇ ਵਿੱਚ ਇਹ ਵੀ ਗੱਲ ਪ੍ਰਚਲਿਤ ਹੈ, ਰਾਜਾ ਸਾਹਿਬ ਦਾ ਮਜਾਰਾ, ਦੀਨ ਦੁਖੀ ਦਾ ਸਹਾਰਾ, ਗਰੀਬ ਗੁਰਬੇ ਦਾ ਸਹਾਰਾ। ਇਹ ਇੱਥੋਂ ਦੀਆਂ ਸੰਗਤਾਂ ਵਿੱਚ ਪ੍ਰਚਲਿਤ ਹੈ ਕਹਾਣੀ। ਔਰ ਇਹ ਰਸੋਖਾਨਾ ਸਾਹਿਬ ਦੀ ਸਿਰਜਣਾ ਕਰਨ ਪਿੱਛੇ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਇੱਕੋ ਇੱਕ ਮਕਸਦ ਸੀ ਕਿ ਹਰ ਇੱਕ ਭੁੱਖੇ ਨੂੰ ਇੱਥੇ ਪ੍ਰਸ਼ਾਦਾ ਮਿਲ ਸਕੇ ਔਰ ਨਿਆਸਰੇ ਨੂੰ ਆਸਰਾ ਮਿਲ ਸਕੇ। ਇਹ ਹੂਬਹੂ ਗੁਰੂ ਸਾਹਿਬਾਨਾਂ ਦੀ ਸੋਚ ਦੇ ਉੱਤੇ ਮਹਾਰਾਜ ਪਹਿਰਾ ਦਿੰਦੇ ਸੀ। ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ, ਜਿਨ੍ਹਾਂ ਦੇ ਅਸਥਾਨ ਬਾਰੇ ਮੁੱਖ ਮੰਤਰੀ ਸਾਹਿਬ ਨੇ ਇਹੋ ਜਿਹਾ ਭਰਮ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਾਇਦ ਰਸੋਖਾਨਾ ਸਾਹਿਬ ਦਾ ਦਰਬਾਰ ਸਿੱਖ ਪੰਥ ਦੇ ਵਿਰੋਧ ਦੇ ਵਿੱਚ ਹੈ ਜਾਂ ਸਿੱਖ ਪੰਥ ਦੇ ਅਨੁਕੂਲ ਨਹੀਂ ਜਾਂ ਕੋਈ ਦੰਭੀ ਪਖੰਡੀ ਡੇਰਾ ਹੈ, ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਆਪਣੀ ਇੱਕ ਨਿੱਜੀ ਅਨੁਭਵ ਗ੍ਰੰਥ ਦੇ ਰੂਪ ਦੇ ਵਿੱਚ ਅੰਕਿਤ ਕਰਦੇ ਨੇ। ਜਿਵੇਂ ਅਸੀਂ ਆਪਾਂ ਸਾਰੇ ਸਵੈ ਜੀਵਨੀ ਲਿਖ ਲੈਂਦੇ ਹਾਂ, ਅਨੁਭਵ ਹੈ। ਉਹਨਾਂ ਨੇ ਭਗਵਾਨ ਬਿਲਾਸ, ਭਗਵਾਨ ਦਾਸ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦਾ ਬਚਪਨ ਦਾ ਨਾਮ ਸੀ। ਜਦੋਂ ਉਹਨਾਂ ਦਾ ਜਨਮ ਹੁੰਦਾ ਪਿੰਡ ਬੱਲੋਵਾਲ, ਉਹਨਾਂ ਦਾ ਪਹਿਲਾ ਨਾਮ ਭਗਵਾਨ ਦਾਸ ਰੱਖਿਆ ਜਾਂਦਾ। ਭਗਵਾਨ ਬਿਲਾਸ ਮਤਲਬ ਵੀ ਜੋ ਮੇਰੀ ਆਤਮ ਕਥਾ ਹੈ, ਮੈਂ ਆਪਣਾ ਅਨੁਭਵ ਕੀਤਾ ਉਹ ਮੈਂ ਅੰਕਿਤ ਕਰ ਰਿਹਾ। ਉਹਦੇ ਵਿੱਚ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਲਿਖਦੇ ਨੇ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਉਹ ਗੁਰੂ ਜੀ ਗੋਬਿੰਦ ਸਿੰਘ ਕਹਾ ਜੋ ਅਸੂਲ ਹੈ। ਮੁਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ ਨੇ, ਦਾਸ ਭਗਵਾਨ ਕਹਿਣਾ ਕਰੇ ਕਿਉਂ ਅਦੂਲ ਹੈ। ਬੜੇ ਸਿੰਪਲ ਜਿਹੇ ਅਰਥ ਨੇ ਇਹਦੇ ਵੀ ਸਿਦਕੀ ਹੋ ਸਿੰਘ, ਸਿੰਘੋ ਸਿਦਕ ਦੇ ਪੱਕੇ ਹੋਵੋ, ਸਿਦਕੀ ਹੋ ਸਿੰਘ ਕਰੋ ਧਾਰਨ ਧਰਮ ਹੋ, ਉਹ ਧਰਮ ਧਾਰਨ ਕਰੋ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ। ਮੁਖ ਵਾਕ ਆਪ ਕਹੀ ਰਾਹਬਰ ਜੋ ਦਸਵੇਂ, ਜੋ ਦਸਵੇਂ ਪਾਤਸ਼ਾਹ ਨੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਬਚਨ ਕੀਤੇ ਨੇ, ਦਾਸ ਭਗਵਾਨ ਕਹਿਣਾ ਕਰਿਓ ਕਿਉਂ ਦੂਰ ਹੈ, ਕਿ ਉਹਨਾਂ ਸ਼ਬਦਾਂ ਦੀ ਆਪਾਂ ਉਲੰਘਣਾ ਕਿਉਂ ਕਰਦੇ ਹਾਂ। ਆਪਾਂ ਆਪਣੀ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਬਤੀਤ ਕਰੀਏ ਜੋ ਦਸਵੇਂ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਜ਼ਿੰਦਗੀ ਜੀਣ ਦਾ ਫਲਸਫਾ ਦਿੱਤਾ। ਇਹੋ ਜਿਹੇ ਮਹਾਂਪੁਰਸ਼ ਜੋ ਇੰਨੀ ਸ਼ਰਧਾ ਰੱਖਦੇ ਨੇ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਮੀਡੀਆ ਅਦਾਰਿਆਂ ਨੂੰ ਕਿ ਹਜ਼ੂਰ ਸ਼੍ਰੀ ਨਾਭ ਕੰਵਰ ਰਾਜਾ ਸਾਹਿਬ ਦੀ ਕੋਈ ਤਸਵੀਰ ਦੁਨੀਆ ਦੇ ਉੱਤੇ ਮੌਜੂਦ ਨਹੀਂ। ਅੰਗਰੇਜ਼ ਫੋਟੋਗ੍ਰਾਫਰ ਨੇ ਰਾਜਾ ਸਾਹਿਬ ਦੀ ਤਸਵੀਰ ਖਿੱਚਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਤਸਵੀਰ ਕੈਮਰੇ ਦੇ ਵਿੱਚ ਕੈਦ ਨਹੀਂ ਹੋਈ, ਕੈਪਚਰ ਨਹੀਂ ਹੋਈ। ਤਰਕਵਾਦੀ ਯੁੱਗ ਦੇ ਵਿੱਚ ਇਹਦੇ ਉੱਤੇ ਤਰਕ ਵੀ ਕੀਤੇ ਜਾ ਸਕਦੇ ਨੇ, ਪਰ ਜੋ ਸ਼ਰਧਾ ਰੱਖਦੇ ਨੇ ਉਹ ਜਾਣਦੇ ਨੇ ਕਿ ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ, ਤਤਵੇਤੇ ਹੁੰਦੇ ਨੇ, ਪ੍ਰਮਾਤਮਾ ਦੇ ਵਿੱਚ ਅਭੇਦ ਪੁਰਸ਼ ਹੁੰਦੇ ਨੇ, ਉਹ ਕੋਈ ਵੀ ਕਲਾ ਵਰਤਾ ਸਕਦੇ ਨੇ।
ਜਦੋਂ ਅੰਗਰੇਜ਼ ਫੋਟੋਗ੍ਰਾਫਰ ਉੱਥੋਂ ਜਾਣ ਲੱਗਾ, ਉਹਦੇ ਮਨ ਵਿੱਚ ਆਇਆ ਕਿ ਸ਼ਾਇਦ ਕੋਈ ਜਾਦੂਈ ਤਾਕਤ ਵਰਤ ਕੇ ਫੋਟੋ ਰੋਕ ਦਿੱਤੀ ਗਈ। ਤਾਂ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਉਸ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ ਕਿ ਮੇਰੀ ਗੱਲ ਸੁਣ ਕੇ ਜਾਈਂ। ਉਹਨੂੰ ਕਹਿੰਦੇ ਨੇ, ਮੈਂ ਫੋਟੋ ਇਸ ਕਰਕੇ ਨਹੀਂ ਦੇ ਰਿਹਾ ਕਿ ਜੇ ਮੇਰੀ ਫੋਟੋ ਤੂੰ ਕੈਮਰੇ ਦੇ ਵਿੱਚ ਕੈਦ ਕਰਕੇ ਸੰਗਤ ਤੱਕ ਪਹੁੰਚਾ ਦਿੱਤੀ ਤੇ ਲੋਕ ਮੇਰੀ ਤਸਵੀਰ ਨੂੰ, ਫੋਟੋ ਨੂੰ ਮੱਥਾ ਟੇਕਣਾ ਸ਼ੁਰੂ ਕਰ ਦੇਣਗੇ, ਬੁੱਤ ਪ੍ਰਸਤੀ ਕਰਨੀ ਸ਼ੁਰੂ ਕਰ ਦੇਣਗੇ। ਇਹੋ ਜਿਹੀ ਸੋਚ ਸੀ ਹਜ਼ੂਰ ਸ਼੍ਰੀ ਨਾਭ ਕਮਰ ਰਾਜਾ ਸਾਹਿਬ ਜੀ ਦੀ। ਉਹਨਾਂ ਨੇ ਸਾਰੀ ਉਮਰ ਦੇ ਵਿੱਚ ਸੰਗਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ, ਆਪਣੀ ਤਸਵੀਰ ਵੀ ਨਹੀਂ ਦਿੱਤੀ ਕਿ ਮੇਰੀ ਤਸਵੀਰ ਨੂੰ ਕੋਈ ਮੱਥਾ ਟੇਕੇ, ਮੈਨੂੰ ਇਹ ਪ੍ਰਵਾਨ ਨਹੀਂ। ਹੁਣ ਮੈਂ ਆਵਾਂ ਇਸ ਮਸਲੇ ਦੇ ਉੱਤੇ। ਰਸੋਖਾਨਾ ਸਾਹਿਬ ਦੇ ਵਿੱਚ ਸੁਭਾਇਮਾਨ ਨੇ ਔਰ ਬੜੇ ਅਦਬ ਸਤਿਕਾਰ ਸਹਿਤ ਸੁਭਾਇਮਾਨ ਨੇ। ਇਹਨਾਂ ਸਰੂਪਾਂ ਦੇ ਵਿੱਚ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ। ਇੱਕ ਸੌ ਉਣਹੱਤਰ ਵਿੱਚੋਂ ਇੱਕ ਸੌ ਸੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਪ੍ਰਕਾਸ਼ਿਤ ਕੀਤੇ ਗਏ ਨੇ, ਜਿਨ੍ਹਾਂ ਵਿੱਚੋਂ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਜੋ ਸਰੂਪ ਪ੍ਰਕਾਸ਼ਿਤ ਕੀਤੇ ਗਏ ਨੇ, ਉਹਨਾਂ ਦੀ ਗਿਣਤੀ ਉਣਾਸੀ ਹੈ, ਉਣਾਸੀ ਹੈ। ਜੋ ਇਹ ਮਸਲਾ ਤਿੰਨ ਸੌ ਅਠਾਈ ਸਰੂਪਾਂ ਦਾ ਸ਼ੁਰੂ ਹੋਇਆ ਹੈ, ਇਹ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਮਸਲਾ ਹੈ। ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਮਸਲਾ, ਜਦੋਂ ਇਹ ਕਿਹਾ ਗਿਆ ਕਿ ਤਿੰਨ ਸੌ ਅਠਾਈ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਲਾਪਤਾ ਹੋ ਗਏ। ਮੈਂ ਕਿਹਾ ਗਿਆ ਕਹਿ ਰਿਹਾ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੁਆਇੰਟ ਆਊਟ ਨਹੀਂ ਕਰ ਰਿਹਾ। ਇਸ ਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਜ਼ਾਰਾਂ ਵਾਰ ਦੇ ਚੁੱਕੀ ਹੈ। ਇਹ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਮਸਲਾ ਹੈ, ਪਰ ਸਾਡੇ ਕੋਲ ਉਣਾਸੀ ਮਹਾਰਾਜ ਦੇ ਸਰੂਪ ਉਹ ਨੇ, ਉਣਾਸੀ ਸਰੂਪ ਉਹ ਨੇ ਜੋ ਉੱਨੀ ਸੌ ਅਠੱਤਰ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਪ੍ਰਕਾਸ਼ਿਤ ਕੀਤੇ ਗਏ। ਹੁਣ ਇਹ ਸਰੂਪ ਤਾਂ ਉਸ ਕੈਟਾਗਰੀ ਦੇ ਵਿੱਚ ਆਉਂਦੇ ਹੀ ਨਹੀਂ। ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੋ ਗਿਆ ਜੀ? ਇਸ ਤੋਂ ਇਲਾਵਾ ਬਾਹਠ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਐਸੇ ਹਨ ਜੋ ਮਲਟੀਪਲ ਪ੍ਰਿੰਟਿੰਗ ਪ੍ਰੈਸਾਂ ਦੁਆਰਾ ਛਾਪੇ ਗਏ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਉੱਨੀ ਸੌ ਅਠਾਨਵੇਂ ਤੋਂ ਪਹਿਲਾਂ ਪ੍ਰਿੰਟਿੰਗ ਪ੍ਰੈਸਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛਾਪਦੀਆਂ ਸੀ ਔਰ ਸੰਗਤਾਂ ਸੁੱਖਣਾ ਸੁੱਖਦੀਆਂ ਹੁੰਦੀਆਂ ਸੀ। ਇਹ ਇਕੱਲਾ ਇੱਥੇ ਦੀ ਗੱਲ ਨਹੀਂ, ਪੰਜਾਬ ਦੇ ਬਹੁਤ ਸਾਰੇ ਗੁਰਦੁਆਰਿਆਂ ਦੀ ਗੱਲ ਹੈ। ਸੰਗਤਾਂ ਸੁੱਖਣਾ ਸੁੱਖਦੀਆਂ ਸੀ ਕਿ ਸਾਡੀ ਆਹ ਸੁੱਖਣਾ ਪੂਰੀ ਹੋ ਜਾਵੇ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰਦੁਆਰਾ ਸਾਹਿਬ ਭੇਂਟਾ ਕਰਾਂਗੇ। ਸੰਗਤਾਂ ਜਾਂਦੀਆਂ ਸਨ, ਪ੍ਰਿੰਟਿੰਗ ਪ੍ਰੈਸ ਤੋਂ ਸਰੂਪ ਲੈਂਦੀਆਂ ਸਨ ਤੇ ਗੁਰਦੁਆਰਾ ਸਾਹਿਬ 'ਚ ਭੇਂਟ ਕਰ ਦਿੰਦੀਆਂ ਸਨ। ਬਾਹਠ ਸਰੂਪ ਐਸੇ ਨੇ ਜਿਹੜੇ ਪ੍ਰਿੰਟਿੰਗ ਪ੍ਰੈਸ ਦੇ, ਜਿਹਦੇ 'ਚ ਭਾਈ ਚਤਰ ਸਿੰਘ ਜੀਵਨ ਸਿੰਘ ਦੇ ਛਪੇ ਹੋਏ, ਦਿੱਲੀ ਦੀ ਪ੍ਰਿੰਟਿੰਗ ਪ੍ਰੈਸ ਜਾਂ ਹੋਰ ਬਹੁਤ ਸਾਰੀਆਂ ਪ੍ਰਿੰਟਿੰਗ ਪ੍ਰੈਸਾਂ, ਜਿੱਦਾਂ ਜਿੱਦਾਂ ਸੰਗਤ ਦੀ ਭਾਵਨਾ ਸੀ, ਜਿੱਥੋਂ ਜਿੱਥੋਂ ਉਹ ਲੈ ਸਕੇ ਲਿਆ। ਉੱਨੀ ਸੌ ਅਠਾਨਵੇਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੁੰਦਾ ਹੈ ਔਰ ਇਹ ਹੁਕਮਨਾਮਾ ਨੌ ਤਰੀਕ ਚੌਥੇ ਮਹੀਨੇ ਨੌ ਅਪ੍ਰੈਲ ਉੱਨੀ ਸੌ ਅਠਾਨਵੇਂ ਨੂੰ ਜਾਰੀ ਹੁੰਦਾ ਹੈ।
ਸਿੰਘ ਸਾਹਿਬ ਭਾਈ ਰਣਜੀਤ ਸਿੰਘ ਹੁਣਾਂ ਦੇ ਦਸਤਖਤ ਨੇ। ਇਹਦੇ ਵਿੱਚ ਆਦੇਸ਼ ਕੀਤਾ ਜਾਂਦਾ ਹੈ ਪੰਥ ਨੂੰ ਕਿ ਅੱਜ ਤੋਂ ਬਾਅਦ ਕੋਈ ਵੀ ਪ੍ਰਿੰਟਿੰਗ ਪ੍ਰੈਸ ਕਿਸੇ ਵੀ ਗੁਰਬਾਣੀ ਪੋਥੀ ਨੂੰ, ਗੁਰੂ ਮਹਾਰਾਜ ਦੇ ਸਰੂਪ ਨੂੰ ਨਹੀਂ ਛਾਪੇਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਛਾਪਣ ਦਾ ਕਾਰਜ ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ। ਹੁਣ ਇੱਥੇ ਮੈਂ ਤੁਹਾਨੂੰ ਸਿੱਧੇ ਤੌਰ ਦੇ ਉੱਤੇ ਦੱਸ ਦਿੰਦਾ, ਤੁਸੀਂ ਮੁੱਖ ਮੰਤਰੀ, ਤੁਹਾਡੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਦਾ ਕਿ ਤੁਸੀਂ ਤਾਂ ਕਹਿ ਦਿੱਤਾ ਸਟੇਜ ਤੋਂ ਕਿ ਤਿੰਨ ਸੌ ਅਠਾਈ ਲਾਪਤਾ ਸਰੂਪਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਅਸੀਂ ਬੰਗਿਆਂ ਦੇ ਲਾਗੇ ਸਥਾਨ ਤੋਂ ਪ੍ਰਾਪਤ ਕਰ ਲਏ। ਮੀਡੀਆ ਵਾਲੇ ਅਦਾਰਿਆਂ ਨੇ ਇਹ ਵੀ ਖਬਰ ਚਲਾਤੀ ਵੀ ਉਹ ਰਾਜਾ ਸਾਹਿਬ ਦਾ ਮਜ਼ਾਰਾ ਮਜ਼ਾਰਾ ਨੌ ਬਾਦ ਦਾ ਸਥਾਨ ਹੈ, ਰਸੋਖਾਨਾ ਹੈ। ਹੁਣ ਇਹਨਾਂ ਇੱਕ ਸੌ ਉਣਹੱਤਰ ਸਰੂਪਾਂ ਦੇ ਵਿੱਚੋਂ ਉਣਹੱਤਰ ਸਰੂਪ ਉਹ ਨੇ ਜਿਹੜੇ ਪਹਿਲੇ ਸਮੇਂ ਦੇ ਨੇ ਔਰ ਬਾਸਠ ਸਰੂਪ ਉਹ ਨੇ ਜਿਹੜੇ ਪ੍ਰਿੰਟਿੰਗ ਪ੍ਰੈਸਾਂ ਦੇ ਛਾਪੇ ਹੋਏ ਨੇ। ਹੁਣ ਮੈਂ ਆਵਾਂ ਉਸ ਗੱਲ ਦੇ ਉੱਤੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਦਾ ਮਸਲਾ, ਜਦੋਂ ਇਹ ਕਿਹਾ ਜਾਂਦਾ ਹੈ ਵੀ ਤਿੰਨ ਸੌ ਅਠਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲਾਪਤਾ ਹੋਏ, ਉਸ ਸਮੇਂ ਦੇ ਦੌਰਾਨ ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਪੰਦਰਾਂ ਦੀ ਪ੍ਰਿੰਟਿੰਗ ਦੇ ਵਿੱਚ ਸਰੂਪ ਸਾਡੇ ਕੋਲ ਆਏ। ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਕਾਸ਼ਿਤ ਉਹ ਦੋ ਹਜ਼ਾਰ ਚੌਦਾਂ ਅਤੇ ਪੰਦਰਾਂ ਵਿੱਚ ਹੋਏ ਸਨ, ਪਰ ਉਹ ਸਾਡੇ ਕੋਲ ਦੋ ਹਜ਼ਾਰ ਉੱਨੀ ਦੇ ਵਿੱਚ ਪਹੁੰਚਦੇ ਨੇ। ਇਹਨਾਂ ਸਰੂਪਾਂ ਦੀ ਗਿਣਤੀ ਕੁੱਲ ਤੀਹ ਹੈ ਤੇ ਇਹਨਾਂ ਸਰੂਪਾਂ ਦਾ ਬਕਾਇਦਾ ਰਿਕਾਰਡ ਸਾਡੇ ਕੋਲ ਵੀ ਮੌਜੂਦ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਵੀ ਮੌਜੂਦ ਹੈ। ਤੁਸੀਂ ਸਾਰੇ ਜਾਣਦੇ ਹੋ, ਜਦੋਂ ਅਸੀਂ ਸਰੂਪ ਲੈਣੇ ਹੁੰਦੇ ਹਨ ਤਾਂ ਪਹਿਲਾਂ ਬਿਰਧ ਸਰੂਪ ਜਮ੍ਹਾਂ ਕਰਾਏ ਜਾਂਦੇ ਨੇ। ਤੀਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਿਰਧ ਸਰੂਪ ਇਹ ਸਰੂਪ ਪ੍ਰਾਪਤ ਕਰਨ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਜਮ੍ਹਾਂ ਕਰਵਾਏ ਗਏ ਸਤਿਕਾਰ ਸਹਿਤ ਰਸੋਖਾਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ। ਉਸ ਤੋਂ ਬਾਅਦ ਸਾਰਾ ਧਾਰਮਿਕ ਜੋ ਰੀਤ ਰਿਵਾਜ ਹੈ ਉਹ ਪੂਰਾ ਕਰਨ ਤੋਂ ਬਾਅਦ, ਸਾਰੀ ਰਿਕੁਆਇਰਮੈਂਟ ਪੂਰੀ ਕਰਨ ਤੋਂ ਬਾਅਦ ਤੀਹ ਸਰੂਪ ਸਾਨੂੰ ਪ੍ਰਾਪਤ ਹੁੰਦੇ ਨੇ, ਜਿਨ੍ਹਾਂ ਚੋਂ ਵੀਹ ਸਰੂਪ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਉਂਦੀ ਹੈ। ਹੁਣ ਮੈਂ ਤੁਹਾਨੂੰ ਦੱਸ ਦਵਾਂ, ਦੋ ਹਜ਼ਾਰ ਚੌਦਾਂ ਦੀ ਪ੍ਰਿੰਟਿੰਗ ਈਅਰ ਦੇ ਵਿੱਚ ਅਲਾਟ ਨੰਬਰ ਪੰਜ ਹਜ਼ਾਰ ਦੇ ਵਿੱਚ ਪੰਦਰਾਂ ਮਹਾਰਾਜ ਦੇ ਸਰੂਪ ਨੇ। ਆਹ ਲੜੀ ਨੰਬਰ ਵੀ ਮੇਰੇ ਕੋਲ ਲਿਖਿਆ ਹੋਇਆ, ਜਿਹਦੇ ਵਿੱਚ ਇੱਕ ਸੌ ਨੌ ਨਵੰਬਰ ਦਾ, ਇੱਕ ਸੌ ਚੌਦਾਂ ਨਵੰਬਰ, ਇੱਕ ਸੌ ਇੱਕੀ ਨਵੰਬਰ, ਇੱਕ ਸੌ ਬਾਈ ਨਵੰਬਰ, ਇੱਕ ਸੌ ਪੱਚੀ ਨਵੰਬਰ, ਇੱਕ ਸੌ ਉਨੱਤੀ ਨਵੰਬਰ, ਇੱਕ ਸੌ ਚੁਤਾਲੀ ਨਵੰਬਰ, ਛੇ ਸੌ ਚੁਹੱਤਰ ਜੁਲਾਈ ਦਾ ਪ੍ਰਕਰਨ, ਚੌਵੀ ਸੌ ਬਾਰਾਂ ਨਵੰਬਰ, ਚੌਵੀ ਸੌ ਬੱਤੀ ਨਵੰਬਰ, ਚੌਵੀ ਸੌ ਇਕਵੰਜਾ ਨਵੰਬਰ, ਚੌਵੀ ਸੌ ਬਹੱਤਰ ਨਵੰਬਰ, ਚੌਵੀ ਸੌ ਛਿਹੱਤਰ ਨਵੰਬਰ, ਚੌਵੀ ਸੌ ਤਿਰਾਸੀ ਨਵੰਬਰ, ਚੌਵੀ ਸੌ ਪਚਾਸੀ ਨਵੰਬਰ। ਇਹ ਪੰਦਰਾਂ ਮਹਾਰਾਜ ਦੇ ਸਰੂਪ ਨੇ ਜਿਹੜੇ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਛਪਾਈ ਕਰਦੀ ਹੈ ਤੇ ਦੋ ਹਜ਼ਾਰ ਉੱਨੀ ਵਿੱਚ ਬਹੁਤ ਹੀ ਅਦਬ ਸਤਿਕਾਰ ਸਹਿਤ ਨਤਮਸਤਕ ਹੋ ਕੇ ਇਹਨਾਂ ਸਰੂਪਾਂ ਨੂੰ ਰਸੋਖਾਨਾ ਮਜ਼ਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਰਸੋਖਾਨਾ ਸਾਹਿਬ ਦੇ ਦਰਬਾਰ ਤੇ ਲੈ ਕੇ ਆਉਂਦੀ ਹੈ। ਦੋ ਹਜ਼ਾਰ ਪੰਦਰਾਂ ਦੀ ਈਅਰ ਦੇ ਵਿੱਚ ਤੇਰਾਂ ਸਰੂਪ ਛਾਪੇ ਗਏ।
ਹੁਣ ਮੈਂ ਇਹਦੇ ਵਿੱਚ ਤੁਹਾਨੂੰ ਦੱਸਦਾ ਹਾਂ ਕਿ ਇਹ ਜਿਹੜੇ ਤੀਹ ਸਰੂਪ ਨੇ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਦਾ ਜੋ ਫੇਜ਼ ਹੈ ਤਿੰਨ ਸੌ ਅਠਾਈ ਸਰੂਪਾਂ ਵਾਲਾ, ਇਹਦੇ ਵਿੱਚ ਤੀਹ ਸਰੂਪ ਨੇ ਜਿਹੜੇ ਸਾਡੇ ਕੋਲ ਆਏ ਨੇ। ਇਹਨਾਂ ਵਿੱਚੋਂ ਵੀਹ ਸਰੂਪ ਐਸੇ ਨੇ ਜਿਹੜੇ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਪ੍ਰਬੰਧਕ ਕਮੇਟੀ ਲੈ ਕੇ ਆਈ। ਅਸੀਂ ਤੀਹ ਸਰੂਪ ਜਮ੍ਹਾਂ ਕਰਾਉਂਦੇ ਹਾਂ, ਪਰ ਸਾਨੂੰ ਵੀਹ ਸਰੂਪ ਜਿਹੜੇ ਅਲਾਟ ਕੀਤੇ ਜਾਂਦੇ, ਅਸੀਂ ਵੀਹ ਸਰੂਪ ਲੈ ਕੇ ਆਉਂਦੇ ਹਾਂ। ਦਸ ਸਰੂਪ ਐਸੇ ਨੇ ਜੋ ਦੁਸਾਂਝ ਖੁਰਦ ਦੀ ਸੰਗਤ ਵੱਲੋਂ ਲਏ ਗਏ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਪਰ ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਸਾਡੇ ਕੋਲ ਢੁਕਵਾਂ ਪ੍ਰਬੰਧ ਨਹੀਂ ਹੈ, ਢੁਕਵਾਂ ਸਾਂਭ ਸੰਭਾਲ ਕਰਨ ਲਈ ਸਾਧਨ ਸੰਸਾਧਨ ਨਹੀਂ ਨੇ, ਤੇ ਉਹਨਾਂ ਨੇ ਵੇਖਿਆ ਕਿ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚ ਬਹੁਤ ਹੀ ਵਧੀਆ ਸੱਚਖੰਡ ਉਸਾਰਿਆ ਹੋਇਆ ਹੈ, ਬਹੁਤ ਹੀ ਵਧੀਆ ਪ੍ਰਬੰਧ ਹੈ, ਤੇ ਉਹਨਾਂ ਨੇ ਆਪਣੀ ਮਰਜ਼ੀ ਨਾਲ, ਆਪਣੀ ਸਹਿਮਤੀ ਦੇ ਨਾਲ, ਸ਼ਰਧਾ ਤੇ ਸਤਿਕਾਰ ਦੇ ਨਾਲ ਉਹ ਦਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰਸੋਖਾਨਾ ਸਾਹਿਬ ਨੂੰ ਭੇਂਟ ਕੀਤੇ ਦਸਾਂਝ ਖੁਰਦ ਪਿੰਡ ਦੀ ਸੰਗਤ ਨੇ, ਜਿਹੜੇ ਉਹਨਾਂ ਨੇ ਉੱਥੋਂ ਲਏ ਸੀ। ਔਰ ਜਦੋਂ ਉਹਨਾਂ ਨੇ ਭੇਂਟ ਕੀਤੇ, ਬਕਾਇਦਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪੁੱਛਿਆ ਕਿ ਸਾਨੂੰ ਇਨ ਫਿਊਚਰ ਇਹਦਾ ਸਵਾਲ ਕੀਤਾ ਜਾ ਸਕਦਾ, ਸਾਨੂੰ ਰਿਕਾਰਡ ਦਿਓ। ਉਹਨਾਂ ਨੇ ਵੀ ਸਾਨੂੰ ਰਿਕਾਰਡ ਮੁਹੱਈਆ ਕਰਾਇਆ। ਜਿਵੇਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀਹ ਸਰੂਪ ਪ੍ਰਾਪਤ ਕੀਤੇ ਨੇ, ਸਾਡੇ ਕੋਲ ਰਿਕਾਰਡ ਹੈ, ਪਹਿਲਾਂ ਅਸੀਂ ਪੱਤਰ ਲਿਖਿਆ, ਰਸੀਦ ਉੱਥੋਂ ਜਾਰੀ ਹੁੰਦੀ ਹੈ, ਬਕਾਇਦਾ ਦਰਜ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਉਹਨਾਂ ਨੂੰ ਦਸ ਸਰੂਪ ਦਿੱਤੇ ਗਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਨੂੰ ਵੀ ਰਿਕਾਰਡ ਜਾਰੀ ਕੀਤਾ ਗਿਆ ਸੀ। ਉਹ ਰਿਕਾਰਡ ਦੀ ਕਾਪੀ ਵੀ ਸਾਡੇ ਕੋਲ ਮੌਜੂਦ ਹੈ। ਫਿਰ ਮੈਨੂੰ ਦੱਸੋ ਵੀ ਇਹ ਕਿੱਦਾਂ ਸਿੱਧ ਹੁੰਦਾ ਹੈ ਵੀ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੇ ਵਿੱਚੋਂ ਲਾਪਤਾ ਸਰੂਪ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਲੱਭ ਲਏ? ਇਹ ਨਿਰਾ ਤੇ ਨਿਰਾ ਝੂਠ ਹੈ। ਹੁਣ ਜਿਹੜੀ ਐਸ I T ਅੰਕੜੇ ਦੇ ਰਹੀ ਹੈ, ਇਹ ਵੀ ਮੈਂ ਤੁਹਾਨੂੰ ਦੱਸ ਦਿਆਂ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾਲ ਲੈ ਕੇ ਰਿਕਵਰੀ ਕਰਾਂਗੇ।
ਨਹੀਂ, ਹੀ ਸੈੱਡ ਕੇ ਸ਼ਿਫਟ ਕਰਾਂਗੇ।
ਕਰਾਂਗੇ ਮਰਿਆਦਾ ਸਾਹਿਬ।
ਮੁੱਖ ਮੰਤਰੀ ਸਾਹਿਬ ਨੂੰ ਕਿਹਨੇ ਹੱਕ ਦੇ ਦਿੱਤਾ ਮਹਾਰਾਜ ਦੇ ਸਰੂਪ ਸ਼ਿਫਟ ਕਰਨ ਦਾ? ਇਹ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ। ਔਰ ਜੇਕਰ ਇੱਥੇ ਕੋਈ ਮਰਿਆਦਾ ਦੇ ਵਿੱਚ ਕੁਤਾਹੀ ਹੋ ਰਹੀ ਹੁੰਦੀ, ਗੁਰੂ ਗ੍ਰੰਥ ਸਾਹਿਬ ਦੀ ਸ਼ਾਨ ਵਿੱਚ ਕੋਈ ਗੁਸਤਾਖੀ ਹੋਈ ਹੁੰਦੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਨੂੰ ਪਹਿਲਾਂ ਨੋਟਿਸ ਕੱਢਦੀ, ਮੁੱਖ ਮੰਤਰੀ ਨੂੰ ਕੱਢਣ ਦੀ ਲੋੜ ਨਹੀਂ ਸੀ ਪੈਣੀ। ਮੁੱਖ ਮੰਤਰੀ ਕੇਵਲ ਸਿਆਸਤ ਕਰ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਭ ਜਾਣਦੀ ਹੈ। ਗਾਹੇ ਬਗਾਹੇ ਸਮੇਂ-ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਟੀਮਾਂ ਇੱਥੇ ਆ ਕੇ ਜਾਂਚ ਵੀ ਕਰਦੀਆਂ ਰਹੀਆਂ ਔਰ ਬਕਾਇਦਾ ਇਹ ਕਹਿੰਦੀਆਂ ਰਹੀਆਂ ਵੀ ਇੱਥੇ ਜਿਹੜੀ ਹੈ ਪੂਰੀ ਗੁਰਮਤਿ ਦਾ ਪ੍ਰਸਾਰ ਕੀਤਾ ਜਾ ਰਿਹਾ ਔਰ ਮਰਿਆਦਾ ਬਹਾਲ।
ਤੁਹਾਡਾ ਕਹਿਣਾ ਮਤਲਬ ਹੈ ਕਿ ਐਸਆਈਟੀ ਦੀ ਰਿਪੋਰਟ ਜਿਹੜੀ ਗਲਤ ਗਈ ਆ, ਤੁਹਾਨੂੰ ਕੁਝ ਕਿਹਾ ਗਿਆ, ਅੱਗੇ ਕੁਝ ਕੁਝ ਹੋਇਆ, ਤਾਂ ਹੀ
ਅਮਰੀਕ ਜੀ, ਜਿਸ ਤਰੀਕੇ ਤੁਸੀਂ ਜਿਸ ਤਰੀਕੇ ਤੁਸੀਂ
ਵੇਖੋ, ਇਸ ਬਾਰੇ ਮੈਂ ਨਹੀਂ ਕਹਿ ਸਕਦਾ ਵੀ ਐਸ I T ਨੇ ਰਿਪੋਰਟ ਗਲਤ ਦਿੱਤੀ ਹੈ ਕਿ ਬੋਲਣ ਵਾਲੇ ਨੇ ਜਾਣਬੁੱਝ ਕੇ ਗਲਤ ਬੋਲ ਦਿੱਤਾ,
ਇਲਜ਼ਾਮ।
ਅਮਰੀਕ ਜੀ, ਜਿਸ ਤਰੀਕੇ ਤੁਸੀਂ ਆਮ ਆਦਮੀ ਪਾਰਟੀ ਛੱਡੀ ਆ, ਇਸ ਤਰੀਕੇ ਤੁਹਾਡੇ ਨਾਲ ਹੀ ਬੈਠੇ
ਇਹ ਉਹ ਦੱਸ ਸਕਦੇ।
ਛੱਡੋ ਇਹਨਾਂ ਨੂੰ, ਆਪਾਂ ਉੱਧਰ ਨਹੀਂ ਜਾਣਾ ਕਿਸੇ ਪਾਸੇ।
ਸਾਡੇ ਪੱਤਰਕਾਰ ਸਾਥੀ ਵੀ ਹੈ ਔਰ ਜਸਵੀਰ ਸਿੰਘ ਨੂਰਪੁਰ, ਉਹਨਾਂ ਦੀ ਵਾਈਫ ਵੀ ਆਮ ਆਦਮੀ ਪਾਰਟੀ ਤੋਂ ਮੈਂਬਰ ਵੀ ਨੇ, ਕੀ ਉਹ ਵੀ ਇਸ ਲਈ ਨੂੰ ਛੱਡਣ?
ਮੈਂ ਆਪਣੀ ਭਾਵਨਾ ਉਜਾਗਰ ਕੀਤੀ ਹੈ ਜੀ। ਮੈਂ ਇੱਥੇ ਇਹ ਕੋਈ ਸਿਆਸੀ ਹੋਕਾ ਨਹੀਂ ਦੇ ਰਿਹਾ ਵੀ ਤੁਸੀਂ ਆਹ ਕਰਦੇ ਹੋ, ਉਹ ਕਰਦੇ ਹੋ। ਮੈਂ ਆਪਣੀ ਭਾਵਨਾ ਜ਼ਾਹਰ ਕੀਤੀ ਹੈ ਕਿ ਮੇਰੀ ਵਫਾਦਾਰੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਹੈ ਮੇਰੀ ਸ਼ਰਧਾ, ਅਕੀਦਤ ਇਸ ਦਰਬਾਰ ਦੇ ਪ੍ਰਤੀ ਹੈ ਔਰ ਮੈਂ ਇਸ ਦਰਬਾਰ ਨੂੰ ਨਤਮਸਤਕ ਹੁੰਦਾ। ਜੇਕਰ ਇਸ ਦਰਬਾਰ ਦੇ ਬਾਰੇ ਮੁੱਖ ਮੰਤਰੀ ਨੇ ਝੂਠਾ ਪ੍ਰੋਪੇਗੈਂਡਾ ਕਰਕੇ ਔਰ ਏਡੀ ਵੱਡੀ ਸਟੇਜ ਤੋਂ, ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਹੈ, ਸਿੱਖ ਪੰਥ ਦੀਆਂ ਭਾਵਨਾਵਾਂ ਉਸ ਧਰਤੀ ਨਾਲ ਜੁੜੀਆਂ ਨੇ, ਇਹੋ ਜਿਹੀ ਪਵਿੱਤਰ ਸਟੇਜ ਤੋਂ, ਇਹੋ ਜਿਹੀ ਪਵਿੱਤਰ ਧਰਤੀ ਤੋਂ ਇਹੋ ਜਿਹਾ ਝੂਠਾ ਪ੍ਰਚਾਰ ਕੀਤਾ ਗਿਆ, ਤਾਂ ਸਾਨੂੰ ਇਹੋ ਜਿਹੀਆਂ ਪਾਰਟੀਆਂ ਦੀ ਲੋੜ ਨਹੀਂ ਜਿਹੜੀ ਸਾਡੇ ਵਿੱਚ ਪਾੜ ਪਾਵੇ।
ਇਸ ਪ੍ਰਚਾਰ ਦਾ ਤੁਹਾਨੂੰ ਮਨਸੂਬਾ ਕੀ ਨਜ਼ਰ?
ਮੰਤਰੀ ਸਾਹਿਬ ਹੀ ਦੱਸ ਸਕਦੇ ਨੇ ਵੀ ਉਹਨਾਂ ਨੇ, ਸਾਨੂੰ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਦੇ ਕੋਲ ਉੱਥੇ ਦੇਣ ਵਾਸਤੇ ਕੋਈ ਸਪਸ਼ਟੀਕਰਨ ਹੈ ਨਹੀਂ ਸੀ, ਉਹਨਾਂ ਨੇ ਧਿਆਨ ਡਿਵਰਟ ਕਰਨ ਵਾਸਤੇ ਇਹ ਜਿਹੜਾ ਮੁੱਦਾ ਉਛਾਲ ਦਿੱਤਾ।
ਕਿਉਂਕਿ ਪੰਜਾਬ 'ਚ ਨੱਬੇ।
ਮੈਂ ਇੱਕ ਨਿੱਕੀ ਜਿਹੀ ਗੱਲ ਕਰਕੇ ਇੱਥੇ ਵਾਈਂਡ ਅਪ ਕਰ ਦਿੰਦਾ, ਫਤਿਹ ਕਰ ਦਿੰਦਾ। ਮੁੱਖ ਮੰਤਰੀ ਸਾਹਿਬ ਦੇ ਆਪਣਾ ਪਿੰਡ ਸਤੌਜ ਹੈ। ਸਤੌਜ ਦੇ ਵਿੱਚ ਮੈਨੂੰ ਜਾਣਕਾਰੀ ਮਿਲੀ ਹੈ ਤਿੰਨ ਗੁਰਦੁਆਰਾ ਸਾਹਿਬ ਨੇ। ਮੁੱਖ ਮੰਤਰੀ ਸਾਹਿਬ ਕੀ ਉਹਨਾਂ ਤਿੰਨ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦਾ ਰਿਕਾਰਡ ਲੱਭ ਲੈਣਗੇ? ਪਹਿਲਾਂ ਆਪਣੇ ਪਿੰਡ ਤੋਂ ਹੀ ਸ਼ੁਰੂਆਤ ਕਰ ਲੈਣ, ਬਾਅਦ ਵਿੱਚ ਦੂਜਿਆਂ ਨੂੰ ਟਾਰਗੇਟ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਕ ਬੇਨਤੀ ਆ ਸਾਰੀ ਪ੍ਰੈਸ ਨੂੰ, ਪਲੀਜ਼। ਅਸੀਂ ਤਾਂ ਬਹੁਤ ਕੁਝ ਤੁਹਾਨੂੰ ਬੋਲ ਕੇ ਦੱਸਿਆ। ਤੁਸੀਂ ਅੱਜ ਆਏ ਆ, ਮਹਾਰਾਜ ਨੇ ਤੁਹਾਨੂੰ ਸਮਾਂ ਦਿੱਤਾ ਇੱਥੇ ਮਹਾਰਾਜ ਦੇ ਘਰ ਆਉਣ ਦਾ। ਸਾਹਮਣੇ ਹੀ ਅ, ਸੱਚਖੰਡ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਜਿੱਥੇ ਅ, ਸੱਚਖੰਡ 'ਚ ਬਿਰਾਜਮਾਨ ਨੇ ਮਹਾਰਾਜ। ਜ਼ਰੂਰ ਤੁਸੀਂ ਅਗਰ ਕਿਸੇ ਨੇ ਵਿਜ਼ਿਟ ਕਰਨਾ ਚਾਹੁੰਦੇ ਤਾਂ ਅਸੀਂ ਖੁਲਵਾਇਆ ਹੈ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ। Thank you very much ਤੁਹਾਡਾ ਸਰ। ਹਾਂ,
ਕਰ ਸਕਦੇ ਹੋ, ਜ਼ਰੂਰ ਵਿਖਾਓ। ਸੱਚਖੰਡ ਸਾਹਿਬ ਨੂੰ ਆਪਾਂ ਵੀਡੀਓਗ੍ਰਾਫੀ ਦੇ ਵਿੱਚ ਨਾ ਲੈ ਕੇ ਆਈਏ, ਕਿਉਂਕਿ ਮਹਾਰਾਜ ਦੇ ਸਰੂਪ ਆਪਾਂ ਮਰਿਆਦਾ ਦਾ ਵੀ ਖਿਆਲ ਰੱਖਣਾ। ਮੁੱਖ ਮੰਤਰੀ ਸਾਹਿਬ ਨੇ ਸ਼ਾਇਦ ਮਹਾਰਾਜ ਦੇ ਵਿਜ਼ਿਟ ਕਰਾਵਾਂਗੇ।
ਵੀਡੀਓਗ੍ਰਾਫੀ ਉਹਦਾ ਵਿਜ਼ਿਟ ਕਰ ਸਕਦੇ, ਵਿਜ਼ਿਟ ਕਰ
ਮੁੱਖ ਮੰਤਰੀ ਸਾਹਿਬ ਵਾਸਤੇ ਹੋ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਇੱਕ ਨਾਰਮਲ ਕਿਤਾਬ ਹੋ, ਮੈਂ ਉਹਨਾਂ ਦੀ ਸੋਚ ਕਹਿ ਰਿਹਾ, ਪਰ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਗ ਦੀ ਜੋਤ ਨੇ ਔਰ ਹਾਜ਼ਰ ਨਾਜ਼ਰ ਗੁਰੂ ਨੇ। ਉਹ ਇਸ ਸਮੇਂ ਸੱਚਖੰਡ ਦੇ ਵਿੱਚ ਨਿੱਜ ਆਸਣਾਂ ਤੇ ਬਿਰਾਜਮਾਨ ਨੇ। ਆਪਾਂ ਉਹਨਾਂ ਨੂੰ ਕੈਮਰੇ 'ਚ ਨਹੀਂ ਲਿਆਉਣਾ, ਪਰ ਤੁਸੀਂ ਆਪਣੀ ਤਸੱਲੀ ਕਰ ਸਕਦੇ ਹੋ। ਜਿਹੜੇ ਉੱਥੋਂ ਟੀਮ ਆਊਗੀ ਉਹਨਾਂ ਨੂੰ ਵੀ ਦਰਸ਼ਨ ਕਰਾਵਾਂਗੇ।
ਤੇ ਦਰਸ਼ਨ ਕਰ ਲਓ, ਮੱਥਾ ਟੇਕ।
ਹਾਂ, ਜਿਹੜੇ ਮਹਾਰਾਜ ਦੇ ਸਰੂਪ ਪ੍ਰਕਾਸ਼ ਨੇ ਉਹਨਾਂ ਨੂੰ ਤੁਸੀਂ ਬਕਾਇਦਾ ਵਿਖਾਓ, ਔਰ ਜਿਹੜਾ ਦਰਬਾਰ ਸਾਹਿਬ ਹੈ ਜਿੱਥੇ ਨਿਤਨੇਮ ਹੁੰਦਾ ਉਹ ਵੀ ਦਿਖਾਓ, ਔਰ ਤੁਸੀਂ ਦਿਖਾ ਸਕਦੇ ਹੋ ਕਿ ਇੱਥੇ ਕੋਈ ਮਜ਼ਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।